ੴ ਸਤਿਗੁਰ ਪ੍ਰਸਾਦਿ ॥ ਬਾਚ ਸਾਹਿਦ ਸਵੇ ਕਬੀ ਬਾਈ ਬੇਂਤੀ ਜੋਪਈ ਅਮਰੀ ਕਰੋ ਹਾ ਦੇ ਰੱਛਾ ਪੂਰਨ ਹੋ ਜਿਤ ਕੀ ਇਛਾ ਤਬ ਚਲ ਨਮੜੈ ਹਮਾਰਾ ਆਪਣਾ ਜਨਕ ਰੋ ਪ੍ਰਤੀ ਪਾਰਾ ਅਮਰੇ ਦੁਸ ਬੈ ਤੁਮ ਕਾਓ ਆਪ ਹਾ ਦਾ ਮੋਹਿ ਬਚਾਓ ਸੁਖਿ ਵਸੈ ਮੋਹਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਹਰ ਚਣਜ ਕਰ ਦਇ ਕਰੀਐ ਸਭੈਨ ਕੋ ਆਲ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰੁ ਪੁਜਿਣ ਕੀ ਰਹੇ ਪਿਆਸਾ ਤੁਮੈ ਸ਼ਾਰਦ ਕੋ ਵਰਨਾ ਧਿਆਉ ਜੋ ਪਰ ਚਾਂਸ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰੀਏ ਚੁੰਚੂ ਸਤਰ ਹਮਾਰੇ ਮਾਰੀਏ ਆਪਾ ਹਾ ਦੇ ਮੁਝੇ ਬਰੀਏ ਮਰਨ ਕਾਲ ਕਾ ਦਰਾਸਨ ਵਰੀਏ ਹੋਜੋ ਸਦਾ ਹਮਾਰੇ ਪਛਾ ਸ੍ਰੀ ਸਤਜੋ ਘਰੇ ਵਰੱਚਾ ਰੱਖ ਲੈ ਮੇ ਰਖਣ ਹਾਰੇ ਸਾਇਬ ਸੰਤ ਸਹਾਏ ਪਿਆਰੇ ਦੀਨ ਮਨ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਤੁਰਦਾਸ ਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸ਼ਿਵ ਜੀ ਅਵਤਰਾ ਕਾਲ ਪੈ ਕ੍ਰਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਮਨ ਕਾਲ ਜੋ ਗੀ ਸਭ ਕੀਓ ਬੇਦ ਰਾਇ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਗ ਸਵਾਰ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾ ਜਸਨੀ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਜੀ ਸੇ ਕੋ ਹਮਾਰੀ ਸਕਲ ਪ੍ਰਜਾ ਜਨੀ ਆਪ ਸਵਾਰੀ ਸਿਵਕਣ ਕੋ ਸਿਵ ਗੁਣ ਸੁਖ ਦੀਓ ਸਤਰੰਗ ਕੋ ਪਲਮੋ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਦ ਭਲੇ ਬੁਰੇ ਕੀ ਪੀਰ ਪਛਾਨ ਖਿੰਟੀ ਤੇ ਕੁੰਝ ਰਸੂਲਾ ਸਭ ਪਰ ਕਿਰਪਾ ਰਸ ਕਰ ਫੂਲਾ ਸੰਤਨ ਉਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਉਟਵਟ ਕੀ ਜਾਣੇ ਜਬ ਰਖ ਘਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਪਾਰਾ ਜਬਾ ਕਰਤ ਕਰਤ ਹੋ ਕਬ ਹੋ ਤਮ ਮੈ ਮਤ ਦੇ ਦਰਸਭੂ ਦੇਤੇ ਵਰਨ ਸਰ ਸਵਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭੀ ਤੇ ਰਤਨ ਨਰਨ ਜਾਣਦ ਪੇਧ ਭੇਦੇ ਰਿਆਲਮ ਨਰੰਕਾਰ ਨਰਮਕਾਰ ਨੰ ਲੰਬੇ ਆਦਿ ਨੀਨ ਨਾਦੇ ਸੰਭ ਤਾਕਾ ਮੂਰ ਵਿਚਾਰਤ ਪੈਦਾ ਜਾ ਕੋ ਪੇਵਨ ਭਾਵਦ ਬੇਦਾ ਤਾਕੋ ਕਰ ਬਾਹਨ ਨਮਾਤ ਮਹਾ ਮੂਰ ਕਛ ਭੇਜ ਨਾ ਜਾਣਤ ਮਹਾਦੇਵ ਕੋ ਕੈਲਸਦਾ ਸਵਨ ਨਰੰਕਾਰ ਕਾ ਚਿ ਨਤ ਨਹਿ ਪਿਵ ਆਬੀ ਆਪਣੀ ਬੁਧ ਹੈ ਜੀਤੀ ਵਰਨਤ ਭਿੰਨ ਪਿੰਨ ਤੁਹ ਦੇਤੀ ਤੁਮਰਾ ਲਕਣ ਜਾਏ ਬਸਾਰਾ ਕੈਮਸ ਜਪ ਤੁਮ ਸੰਸਾਰਾ ਏਕੈ ਰੂਪ ਅਨੂਪ ਸਰੂਪ ਪਾਰਮ ਕਾ ਪਿਉ ਰਾਵ ਕਹੀ ਭੂਪਾ ਅੰਧ ਜਿਹੜ ਸਿਤਰ ਕੀ ਨੀਤ ਪੁਰ ਖਾਨ ਬਹੁ ਰਾਇ ਦੀਨੀ ਕਹੋ ਹੋ ਰਾਜਾ ਹੈ ਬੈਠਾ ਕੋ ਸੰਦ ਪਰ ਸੰਕਟ ਕੇਠਾ ਸਗਰੀ ਸੇਤ ਕਾਇ ਚੰਬੋ ਆਰ ਜੁਗਾਰ ਸਰੂਪ ਸੰਭ ਅਵਰ ਚਾ ਮੇਰੀ ਤੁਮ ਕਰੋ ਸੇ ਕੀ ਵਾਰ ਸਿਕ ਸੰਗਰੋ ਦੁਸ਼ਰ ਥੇਰ ਵਰ ਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਤੂ ਸਹ ਸਰਣੀ ਪਰੇ ਤਿਨ ਕੈ ਦਿਸਿ ਦੁਖ ਤੁਫਾ ਮਰੇ ਪੁਰਖ ਜਨਮ ਪਗ ਭਰੇ ਤਿਹਾਰੇ ਤਿਨ ਕੈ ਤੁਮ ਸੰਗੜ ਸਭ ਟਾਰੇ ਜੋ ਕਲ ਕੋ ਇਕ ਭਾਰਤ ਹੈ ਤਾਂ ਕੇ ਕਾਰਨ ਨਿਕਟਨ ਹੈ ਰਚਾ ਹੋਇ ਤੈ ਸੁਭ ਕਾਲ ਦੁਸਰਣ ਸਰੇ ਤਤ ਕਾਲਾ ਕਿਰਪਾ ਦੇ ਸੰਝਾਇਨ ਰਹਾ ਹੋਤਾ ਕੇ ਤਾਪ ਤਨੁ ਕਮੋ ਹਰੋ ਰਿੱਧ ਛੇਦ ਕਰਮੋ ਸੁਭ ਹੋਇ ਰਸ ਸਾਸ ਸਕੇ ਨਾ ਕੋਈ ਇਕ ਬਾਰ ਜਿ ਤੁਮੈ ਸੁਮਾਰਾ ਕਾਲ ਪਾਸ ਤੇ ਧਾਇ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰੇ ਦੁਸਤੋਗ ਤੇ ਰਹਾ ਖੜਕੇ ਤਮੈ ਸਰਨ ਤੇ ਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ ਟੋਰਮ ਹੋ ਸੁਹਾਇ ਦੁਸਤੋਗ ਤਲੇ ਹੋ ਚਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ